ਦੇਖੋ, ਪੰਜਾਬ ਹੈ ਜਿਹੜਾ ਉਹ ਸੂਬਾ ਹੈ ਜਿਹੜਾ ਕੁਰਬਾਨੀਆਂ ਨਾਲ ਭਰਿਆ ਹੋਇਆ, ਔਰ ਜਿਹੜਾ ਪੱਚੀ ਛੱਬੀ ਸਤਾਈ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਵਿਖੇ ਦੂਰ ਦੂਰ ਤੋਂ ਲੋਕ ਆ ਕੇ ਨਤਮਸਤਕ ਹੁੰਦੇ ਨੇ। ਉਹਦੇ ਸੰਦਰਭ ਦੇ ਵਿੱਚ ਹੀ ਅੱਜ ਇੱਥੇ Samana ਵਿਖੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਗੋਪਾਲ ਜੀ, ਤਰਨ ਜੀ, ਇਹਨਾਂ ਸਾਰਿਆਂ ਨੇ, ਕੁਲਵੀਰ, ਸਾਰਿਆਂ ਨੇ ਅੱਜ ਜਿਹੜਾ ਸੇਵਾ ਕੀਤੀ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਔਰ ਇਹ ਜਿਹੜੀਆਂ ਕੁਰਬਾਨੀਆਂ ਨੇ ਇਹਨਾਂ ਦਾ ਕੋਈ ਅਸੀਂ ਦੇਣਾ ਨਹੀਂ ਦੇ ਸਕਦੇ, ਕਿਉਂਕਿ ਜੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਔਰ ਉਹਨਾਂ ਦਾ ਸਰਬੰਸ ਹੈ ਜਿਹੜਾ, ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ। ਅੱਜ ਜੇ ਅਸੀਂ ਜਿਹੜੀ ਜ਼ਿੰਦਗੀ ਭੋਗ ਰਹੇ ਹਾਂ ਉਹਨਾਂ ਦੀ ਦਿੱਤੀ ਹੋਈ ਹੈ। ਸ਼ਾਇਦ ਜੇ ਗੁਰੂ ਸਾਹਿਬ ਨਾ ਸਾਡੀ ਰੱਖਿਆ ਕਰਦੇ, ਅੱਜ ਨਾ ਹਿੰਦੂ ਹੋਣੇ ਤੇ ਨਾ ਸਿੱਖ ਹੋਣੇ ਤੇ ਅੱਜ ਸ਼ਾਇਦ ਕੁਝ ਹੋਰ ਹੀ ਹੁੰਦਾ। ਸੋ ਅਸੀਂ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ ਔਰ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਮਨਾਇਆ ਜਾ ਰਿਹਾ, ਉਹਦੇ ਦੇਖਿਆ ਸੀ ਲੱਖਾਂ ਹੀ ਲੋਕ ਉੱਥੇ ਨਤਮਸਤਕ ਹੋ ਰਹੇ ਨੇ ਔਰ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਾਏ ਜਾ ਰਹੇ ਨੇ। ਔਰ ਸਾਡੇ ਜਿਹੜੇ ਪੰਜਾਬ ਦੇ ਤਿੰਨ ਸ਼ਹਿਰ ਨੇ, ਦਮਦਮਾ ਸਾਹਿਬ, ਹਰਮਨ ਅੰਮ੍ਰਿਤਸਰ ਸਾਹਿਬ ਔਰ ਅਨੰਦਪੁਰ ਸਾਹਿਬ, ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਜਿਹੜਾ ਨਸ਼ੇ ਮੁਕਤ ਸ਼ਹਿਰ ਐਲਾਨੇ ਗਏ ਨੇ। ਉਹ ਵੀ ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ, ਔਰ ਲੋਕ ਬੜੇ ਇਸ ਚੀਜ਼ ਤੋਂ ਖੁਸ਼ ਵੀ ਨੇ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਜਿਹੜੇ ਤਿੰਨ ਪਵਿੱਤਰ ਸ਼ਹਿਰ ਜਿਹੜਾ ਐਲਾਨੇ ਗਏ ਨੇ ਉਹਦੇ ਵਾਸਤੇ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਸਾਨੂੰ ਗੁਰੂ ਸਾਹਿਬਾਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਲੋੜ। ਸੋ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਦੇਖੋ, ਪੰਜਾਬ ਹੈ ਜਿਹੜਾ ਉਹ ਸੂਬਾ ਹੈ ਜਿਹੜਾ ਕੁਰਬਾਨੀਆਂ ਨਾਲ ਭਰਿਆ ਹੋਇਆ, ਔਰ ਜਿਹੜਾ ਪੱਚੀ ਛੱਬੀ ਸਤਾਈ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਵਿਖੇ ਦੂਰ ਦੂਰ ਤੋਂ ਲੋਕ ਆ ਕੇ ਨਤਮਸਤਕ ਹੁੰਦੇ ਨੇ। ਉਹਦੇ ਸੰਦਰਭ ਦੇ ਵਿੱਚ ਹੀ ਅੱਜ ਇੱਥੇ Samana ਵਿਖੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਗੋਪਾਲ ਜੀ, ਤਰਨ ਜੀ, ਇਹਨਾਂ ਸਾਰਿਆਂ ਨੇ, ਕੁਲਵੀਰ, ਸਾਰਿਆਂ ਨੇ ਅੱਜ ਜਿਹੜਾ ਸੇਵਾ ਕੀਤੀ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਔਰ ਇਹ ਜਿਹੜੀਆਂ ਕੁਰਬਾਨੀਆਂ ਨੇ ਇਹਨਾਂ ਦਾ ਕੋਈ ਅਸੀਂ ਦੇਣਾ ਨਹੀਂ ਦੇ ਸਕਦੇ, ਕਿਉਂਕਿ ਜੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਔਰ ਉਹਨਾਂ ਦਾ ਸਰਬੰਸ ਹੈ ਜਿਹੜਾ, ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ। ਅੱਜ ਜੇ ਅਸੀਂ ਜਿਹੜੀ ਜ਼ਿੰਦਗੀ ਭੋਗ ਰਹੇ ਹਾਂ ਉਹਨਾਂ ਦੀ ਦਿੱਤੀ ਹੋਈ ਹੈ। ਸ਼ਾਇਦ ਜੇ ਗੁਰੂ ਸਾਹਿਬ ਨਾ ਸਾਡੀ ਰੱਖਿਆ ਕਰਦੇ, ਅੱਜ ਨਾ ਹਿੰਦੂ ਹੋਣੇ ਤੇ ਨਾ ਸਿੱਖ ਹੋਣੇ ਤੇ ਅੱਜ ਸ਼ਾਇਦ ਕੁਝ ਹੋਰ ਹੀ ਹੁੰਦਾ। ਸੋ ਅਸੀਂ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ ਔਰ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਮਨਾਇਆ ਜਾ ਰਿਹਾ, ਉਹਦੇ ਦੇਖਿਆ ਸੀ ਲੱਖਾਂ ਹੀ ਲੋਕ ਉੱਥੇ ਨਤਮਸਤਕ ਹੋ ਰਹੇ ਨੇ ਔਰ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਾਏ ਜਾ ਰਹੇ ਨੇ। ਔਰ ਸਾਡੇ ਜਿਹੜੇ ਪੰਜਾਬ ਦੇ ਤਿੰਨ ਸ਼ਹਿਰ ਨੇ, ਦਮਦਮਾ ਸਾਹਿਬ, ਹਰਮਨ ਅੰਮ੍ਰਿਤਸਰ ਸਾਹਿਬ ਔਰ ਅਨੰਦਪੁਰ ਸਾਹਿਬ, ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਜਿਹੜਾ ਨਸ਼ੇ ਮੁਕਤ ਸ਼ਹਿਰ ਐਲਾਨੇ ਗਏ ਨੇ, ਉਹ ਵੀ ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ। ਔਰ ਲੋਕ ਬੜੇ ਇਸ ਚੀਜ਼ ਤੋਂ ਖੁਸ਼ ਵੀ ਨੇ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਜਿਹੜੇ ਤਿੰਨ ਪਵਿੱਤਰ ਸ਼ਹਿਰ ਜਿਹੜਾ ਐਲਾਨੇ ਗਏ ਨੇ ਉਹਦੇ ਵਾਸਤੇ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਸਾਨੂੰ ਗੁਰੂ ਸਾਹਿਬਾਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਲੋੜ। ਸੋ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਦੇਖੋ, ਪੰਜਾਬ ਹੈ ਜਿਹੜਾ ਉਹ ਸੂਬਾ ਹੈ ਜਿਹੜਾ ਕੁਰਬਾਨੀਆਂ ਨਾਲ ਭਰਿਆ ਹੋਇਆ, ਔਰ ਜਿਹੜਾ ਪੱਚੀ ਛੱਬੀ ਸਤਾਈ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਵਿਖੇ ਦੂਰ ਦੂਰ ਤੋਂ ਲੋਕ ਆ ਕੇ ਨਤਮਸਤਕ ਹੁੰਦੇ ਨੇ, ਉਹਦੇ ਸੰਦਰਭ ਦੇ ਵਿੱਚ ਹੀ ਅੱਜ ਇੱਥੇ Samana ਵਿਖੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਗੋਪਾਲ ਜੀ, ਤਰਨ ਜੀ, ਇਹਨਾਂ ਸਾਰਿਆਂ ਨੇ, ਕੁਲਵੀਰ, ਸਾਰਿਆਂ ਨੇ ਅੱਜ ਜਿਹੜਾ ਸੇਵਾ ਕੀਤੀ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਔਰ ਇਹ ਜਿਹੜੀਆਂ ਕੁਰਬਾਨੀਆਂ ਨੇ ਇਹਨਾਂ ਦਾ ਕੋਈ ਅਸੀਂ ਦੇਣਾ ਨਹੀਂ ਦੇ ਸਕਦੇ, ਕਿਉਂਕਿ ਜੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਔਰ ਉਹਨਾਂ ਦਾ ਸਰਬੰਸ ਹੈ ਜਿਹੜਾ, ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ। ਅੱਜ ਜੇ ਅਸੀਂ ਜਿਹੜੀ ਜ਼ਿੰਦਗੀ ਭੋਗ ਰਹੇ ਹਾਂ ਉਹਨਾਂ ਦੀ ਦਿੱਤੀ ਹੋਈ ਹੈ। ਸ਼ਾਇਦ ਜੇ ਗੁਰੂ ਸਾਹਿਬ ਨਾ ਸਾਡੀ ਰੱਖਿਆ ਕਰਦੇ, ਅੱਜ ਨਾ ਹਿੰਦੂ ਹੋਣੇ ਤੇ ਨਾ ਸਿੱਖ ਹੋਣੇ ਤੇ ਅੱਜ ਸ਼ਾਇਦ ਕੁਝ ਹੋਰ ਹੀ ਹੁੰਦਾ। ਸੋ ਅਸੀਂ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ ਔਰ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਮਨਾਇਆ ਜਾ ਰਿਹਾ, ਉਹਦੇ ਦੇਖਿਆ ਸੀ ਲੱਖਾਂ ਹੀ ਲੋਕ ਉੱਥੇ ਨਤਮਸਤਕ ਹੋ ਰਹੇ ਨੇ ਔਰ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਾਏ ਜਾ ਰਹੇ ਨੇ। ਔਰ ਸਾਡੇ ਜਿਹੜੇ ਪੰਜਾਬ ਦੇ ਤਿੰਨ ਸ਼ਹਿਰ ਨੇ, ਦਮਦਮਾ ਸਾਹਿਬ, ਹਰਮਨ ਅੰਮ੍ਰਿਤਸਰ ਸਾਹਿਬ ਔਰ ਅਨੰਦਪੁਰ ਸਾਹਿਬ, ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਜਿਹੜਾ ਨਸ਼ੇ ਮੁਕਤ ਸ਼ਹਿਰ ਐਲਾਨੇ ਗਏ ਨੇ, ਉਹ ਵੀ ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ। ਔਰ ਲੋਕ ਬੜੇ ਇਸ ਚੀਜ਼ ਤੋਂ ਖੁਸ਼ ਵੀ ਨੇ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਜਿਹੜੇ ਤਿੰਨ ਪਵਿੱਤਰ ਸ਼ਹਿਰ ਜਿਹੜਾ ਐਲਾਨੇ ਗਏ ਨੇ ਉਹਦੇ ਵਾਸਤੇ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਸਾਨੂੰ ਗੁਰੂ ਸਾਹਿਬਾਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਲੋੜ। ਸੋ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਦੇਖੋ, ਪੰਜਾਬ ਹੈ ਜਿਹੜਾ ਉਹ ਸੂਬਾ ਹੈ ਜਿਹੜਾ ਕੁਰਬਾਨੀਆਂ ਨਾਲ ਭਰਿਆ ਹੋਇਆ, ਔਰ ਜਿਹੜਾ ਪੱਚੀ ਛੱਬੀ ਸਤਾਈ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਵਿਖੇ ਦੂਰ ਦੂਰ ਤੋਂ ਲੋਕ ਆ ਕੇ ਨਤਮਸਤਕ ਹੁੰਦੇ ਨੇ, ਉਹਦੇ ਸੰਦਰਭ ਦੇ ਵਿੱਚ ਹੀ ਅੱਜ ਇੱਥੇ Samana ਵਿਖੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਗੋਪਾਲ ਜੀ, ਤਰਨ ਜੀ, ਇਹਨਾਂ ਸਾਰਿਆਂ ਨੇ, ਕੁਲਵੀਰ, ਸਾਰਿਆਂ ਨੇ ਅੱਜ ਜਿਹੜਾ ਸੇਵਾ ਕੀਤੀ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਔਰ ਇਹ ਜਿਹੜੀਆਂ ਕੁਰਬਾਨੀਆਂ ਨੇ ਇਹਨਾਂ ਦਾ ਕੋਈ ਅਸੀਂ ਦੇਣਾ ਨਹੀਂ ਦੇ ਸਕਦੇ, ਕਿਉਂਕਿ ਜੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਔਰ ਉਹਨਾਂ ਦਾ ਸਰਬੰਸ ਹੈ ਜਿਹੜਾ, ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ। ਅੱਜ ਜੇ ਅਸੀਂ ਅ, ਜਿਹੜੀ ਜ਼ਿੰਦਗੀ ਭੋਗ ਰਿਹਾ ਉਹਨਾਂ ਦੀ ਦਿੱਤੀ ਹੋਈ ਹੈ। ਸ਼ਾਇਦ ਅ, ਜੇ ਅ, ਗੁਰੂ ਸਾਹਿਬ ਨਾ ਸਾਡੀ ਰੱਖਿਆ ਕਰਦੇ, ਅੱਜ ਨਾ ਹਿੰਦੂ ਹੋਣੇ ਤੇ ਨਾ ਸਿੱਖ ਹੋਣੇ ਤੇ ਅੱਜ ਸ਼ਾਇਦ ਕੁਝ ਹੋਰ ਹੀ ਹੁੰਦਾ। ਸੋ ਅਸੀਂ ਉਹਨਾਂ ਦੇ ਅ, ਅ, ਚਰਨਾਂ 'ਚ ਨਤਮਸਤਕ ਹੁੰਦੇ ਹਾਂ ਔਰ ਅ, ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਅ, ਮਨਾਇਆ ਜਾ ਰਿਹਾ, ਉਹਦੇ ਦੇਖਿਆ ਸੀ ਲੱਖਾਂ ਹੀ ਲੋਕ ਉੱਥੇ ਨਤਮਸਤਕ ਹੋ ਰਹੇ ਨੇ ਔਰ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਾਏ ਜਾ ਰਹੇ ਨੇ। ਔਰ ਸਾਡੇ ਅ, ਜਿਹੜੇ ਪੰਜਾਬ ਦੇ ਤਿੰਨ ਸ਼ਹਿਰ ਨੇ, ਦਮਦਮਾ ਸਾਹਿਬ, ਅ, ਹਰਮਨ ਅ, ਅੰਮ੍ਰਿਤਸਰ ਸਾਹਿਬ ਔਰ ਅ, ਅਨੰਦਪੁਰ ਸਾਹਿਬ, ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਜਿਹੜਾ ਨਸ਼ੇ ਮੁਕਤ ਅ, ਸ਼ਹਿਰ ਐਲਾਨੇ ਗਏ ਨੇ। ਉਹ ਵੀ ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ ਔਰ ਲੋਕ ਬੜੇ ਇਸ ਚੀਜ਼ ਤੋਂ ਖੁਸ਼ ਵੀ ਨੇ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਜਿਹੜੇ ਤਿੰਨ ਪਵਿੱਤਰ ਸ਼ਹਿਰ ਅ, ਜਿਹੜਾ ਐਲਾਨੇ ਗਏ ਨੇ ਉਹਦੇ ਵਾਸਤੇ। ਸੋ ਅ, ਮੈਂ ਸਾਰਿਆਂ ਨੂੰ ਅ, ਬੇਨਤੀ ਵੀ ਕਰੂੰਗਾ ਕਿ ਸਾਨੂੰ ਗੁਰੂ ਸਾਹਿਬਾਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਲੋੜ ਹੈ। ਸੋ ਸਭ ਨੂੰ ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅ, ਪੰਜਾਬ ਹੈ ਜਿਹੜਾ ਉਹ ਸੂਬਾ ਹੈ ਜਿਹੜਾ ਕੁਰਬਾਨੀਆਂ ਨਾਲ ਭਰਿਆ ਹੋਇਆ ਔਰ ਜਿਹੜਾ ਪੱਚੀ, ਛੱਬੀ, ਸਤਾਈ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਵਿਖੇ ਦੂਰ ਦੂਰ ਤੋਂ ਲੋਕ ਆ ਕੇ ਨਤਮਸਤਕ ਹੁੰਦੇ ਨੇ। ਉਹਦੇ ਸੰਦਰਭ ਦੇ ਵਿੱਚ ਹੀ ਅੱਜ ਇੱਥੇ Samana ਵਿਖੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਅ, ਗੋਪਾਲ ਜੀ, ਤਰਨ ਜੀ, ਇਹਨਾਂ ਸਾਰਿਆਂ ਨੇ, ਅ, ਕੁਲਵੀਰ, ਸਾਰਿਆਂ ਨੇ ਅੱਜ ਅ, ਜਿਹੜਾ ਸੇਵਾ ਕੀਤੀ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਔਰ ਇਹ ਜਿਹੜੀਆਂ ਕੁਰਬਾਨੀਆਂ ਨੇ, ਇਹਨਾਂ ਦਾ ਕੋਈ ਅਸੀਂ ਦੇਣਾ ਨਹੀਂ ਦੇ ਸਕਦੇ, ਕਿਉਂਕਿ ਜੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਔਰ ਉਹਨਾਂ ਦਾ ਸਰਬੰਸ ਹੈ ਜਿਹੜਾ, ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ। ਅੱਜ ਜੇ ਅਸੀਂ ਅ, ਜਿਹੜੀ ਜ਼ਿੰਦਗੀ ਭੋਗ ਰਹੇ ਹਾਂ ਉਹਨਾਂ ਦੀ ਦਿੱਤੀ ਹੋਈ ਹੈ। ਸ਼ਾਇਦ ਅ, ਜੇ ਅ, ਗੁਰੂ ਸਾਹਿਬ ਨਾ ਸਾਡੀ ਰੱਖਿਆ ਕਰਦੇ, ਅੱਜ ਨਾ ਹਿੰਦੂ ਹੋਣੇ ਤੇ ਨਾ ਸਿੱਖ ਹੋਣੇ ਤੇ ਅੱਜ ਸ਼ਾਇਦ ਕੁਝ ਹੋਰ ਹੀ ਹੁੰਦਾ। ਸੋ ਅਸੀਂ ਉਹਨਾਂ ਦੇ ਅ, ਅ, ਚਰਨਾਂ 'ਚ ਨਤਮਸਤਕ ਹੁੰਦੇ ਹਾਂ ਔਰ ਅ, ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਅ, ਮਨਾਇਆ ਜਾ ਰਿਹਾ, ਉਹਦੇ ਦੇਖਿਆ ਸੀ ਲੱਖਾਂ ਹੀ ਲੋਕ ਉੱਥੇ ਨਤਮਸਤਕ ਹੋ ਰਹੇ ਨੇ ਔਰ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਾਏ ਜਾ ਰਹੇ ਨੇ। ਔਰ ਸਾਡੇ ਅ, ਜਿਹੜੇ ਪੰਜਾਬ ਦੇ ਤਿੰਨ ਸ਼ਹਿਰ ਨੇ, ਦਮਦਮਾ ਸਾਹਿਬ, ਅ, ਹਰਮਨ ਅ, ਅੰਮ੍ਰਿਤਸਰ ਸਾਹਿਬ ਔਰ ਅ, ਅਨੰਦਪੁਰ ਸਾਹਿਬ, ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਜਿਹੜਾ ਨਸ਼ੇ ਮੁਕਤ ਅ, ਸ਼ਹਿਰ ਐਲਾਨੇ ਗਏ ਨੇ। ਉਹ ਵੀ ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ ਔਰ ਲੋਕ ਬੜੇ ਇਸ ਚੀਜ਼ ਤੋਂ ਖੁਸ਼ ਵੀ ਨੇ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਜਿਹੜੇ ਤਿੰਨ ਪਵਿੱਤਰ ਸ਼ਹਿਰ ਅ, ਜਿਹੜਾ ਐਲਾਨੇ ਗਏ ਨੇ ਉਹਦੇ ਵਾਸਤੇ। ਸੋ ਅ, ਮੈਂ ਸਾਰਿਆਂ ਨੂੰ ਅ, ਬੇਨਤੀ ਵੀ ਕਰੂੰਗਾ ਕਿ ਸਾਨੂੰ ਗੁਰੂ ਸਾਹਿਬਾਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਲੋੜ ਹੈ। ਸੋ ਸਭ ਨੂੰ ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।